ਸੋ ਲਓ ਜੀ, ਘਰ ਭਾਵੇਂ ਤੁਹਾਡੇ ਛੋਟੇ ਆ, ਭਾਵੇਂ ਵੱਡੇ ਆ, ਤੁਹਾਡੇ ਸੁਪਨੇ ਆ ਘਰਾਂ ਨੂੰ ਮਹਿਲਾਂ ਵਾਂਗ ਬਣਾਉਣਾ, ਤੇ ਤੁਹਾਡੇ ਸੁਪਨੇ ਅੱਜ ਅਸੀਂ ਪੂਰੇ ਕਰਾਂਗੇ। Gurmeet Trading Company Jalandhar, ਜੋ ਕਿ ਲੈ ਕੇ ਆਇਆ ਤੁਹਾਡੇ ਲਈ ਬਹੁਤ ਵੱਡੀਆਂ ਆਫਰਾਂ। ਸਿਰਫ ਤੁਸੀਂ ਪੰਦਰਾਂ ਹਜ਼ਾਰ ਰੁਪਇਆ ਲੈ ਕੇ ਆਓ, ਤੁਹਾਡੇ ਘਰ ਦਾ ਬਾਥਰੂਮ ਅਸੀਂ ਤਿਆਰ ਕਰ ਦਿਆਂਗੇ। ਤੁਸੀਂ ਚਾਹੁੰਦੇ ਹੋਣੇ ਵੀ ਸਾਨੂੰ ਵੱਡੇ ਬ੍ਰਾਂਡ ਚਾਹੀਦੇ ਆ, ਤੇ ਜੈਗੁਆਰ ਬ੍ਰਾਂਡ ਦਾ ਬਾਥਰੂਮ ਤੁਹਾਡੇ ਘਰ ਦਾ ਅਸੀਂ ਸਿਰਫ ਪੈਂਤੀ ਹਜ਼ਾਰ ਰੁਪਏ ਤਿਆਰ ਕਰ ਦਿਆਂਗੇ। ਜੇ ਤੁਸੀਂ ਚਾਹੁੰਦੇ ਵੀ ਸਾਨੂੰ ਰੋਜ਼ ਗੋਲਡ ਚਾਹੀਦਾ, ਸਾਨੂੰ ਗੋਲਡ ਚਾਹੀਦਾ, ਜੈਟ ਬਲੈਕ ਚਾਹੀਦਾ ਜਾਂ ਗ੍ਰੇ ਦੇ ਵਿੱਚ ਬਣਾਉਣਾ, ਲਗਜ਼ਰੀ ਬਾਥਰੂਮ ਜਿਹਨੂੰ ਅਲਟਰਾ ਲਗਜ਼ਰੀ ਬਾਥਰੂਮ ਕਹਿੰਦੇ ਆ, ਜਿਹੜਾ ਬਾਜ਼ਾਰ 'ਚ ਲੱਖ ਰੁਪਈਆ, ਅੱਸੀ ਹਜ਼ਾਰ ਰੁਪਈਆ, ਸੱਤਰ ਹਜ਼ਾਰ ਦਾ, ਅਸੀਂ ਸਿਰਫ ਚਾਲੀ ਹਜ਼ਾਰ ਰੁਪਏ ਤੁਹਾਡੇ ਘਰ ਦਾ ਬਾਥਰੂਮ ਤਿਆਰ ਕਰਕੇ ਦੇ ਦਿਆਂਗੇ। ਤੁਸੀਂ ਬਜਟ ਦੇ ਵਿੱਚ ਆਪਣੇ ਘਰ ਨੂੰ ਤਿਆਰ ਕਰਨਾ, ਤੁਹਾਡੇ ਘਰ ਦੇ ਦੋ ਬਾਥਰੂਮ, ਇੱਕ ਰਸੋਈ ਸਿਰਫ ਚਾਲੀ ਹਜ਼ਾਰ ਰੁਪਏ ਦੇ ਵਿੱਚ ਅਸੀਂ ਤਿਆਰ ਕਰ ਦਿਆਂਗੇ। ਆਫਰ ਹੋਰ ਬਹੁਤ ਵੱਡੀ ਆ, ਜੇ ਤੁਸੀਂ ਪੰਜਾਹ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦੇ ਆ ਤੇ ਤੁਹਾਨੂੰ ਹੋਮ ਡਿਲੀਵਰੀ ਬਿਲਕੁਲ ਫ੍ਰੀ ਦਵਾਂਗੇ, ਪੂਰੇ ਪੰਜਾਬ ਵਿੱਚ ਹੋਮ ਡਿਲੀਵਰੀ ਫ੍ਰੀ। ਸੋ ਜੇ ਤੁਸੀਂ ਕਰਦੇ ਹੋ ਇੱਕ ਲੱਖ ਰੁਪਏ ਦੀ ਸ਼ਾਪਿੰਗ ਤਾਂ ਉੱਥੇ ਵੀ ਵੱਡਾ ਧਮਾਕਾ। ਇੱਕ ਤਾਂ ਤੁਹਾਨੂੰ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ, ਨਾਲ ਤੁਹਾਨੂੰ ਅਸੀਂ ਇੱਕ ਗੀਜ਼ਰ ਜਾਂ ਵਾਟਰ ਫਿਲਟਰ ਬਿਲਕੁਲ ਫ੍ਰੀ ਦਵਾਂਗੇ। ਯਾਦ ਰੱਖਿਓ, ਇਹ ਸਾਰੀਆਂ ਆਫਰਾਂ ਤੁਹਾਨੂੰ ਤੀਹ ਜੁਲਾਈ ਤੋਂ ਪਹਿਲਾਂ ਪਹਿਲਾਂ ਮਿਲਣੀਆਂ। ਤੀਹ ਜੁਲਾਈ ਤੋਂ ਪਹਿਲਾਂ ਪਹਿਲਾਂ ਆ ਜਾਓ, ਜਿੱਥੇ ਬਹੁਤ ਵੱਡੇ ਫਾਇਦੇ ਹੋਣੇ ਆ। ਹੁਣ ਹੋਰ ਕਿਤੇ ਜਾਣ ਦੀ ਲੋੜ ਨਹੀਂ
ਹੁਣ ਦੇਖੋ, ਜਿੱਦਾਂ ਕਿਸੇ ਨੇ ਕਲਰ ਬਾਥਰੂਮ ਤਿਆਰ ਕਰਾਉਣਾ ਹੈ, ਆ ਬਲੈਕ ਕਲਰ ਸ਼ਾਵਰ ਹੈਗਾ, ਦੇਖੋ ਅਪਰ ਪਾਰਟ ਹੈ ਜੈਗੁਆਰ ਕੰਪਨੀ ਦਾ, ਦਸ ਸਾਲ ਦੀ ਗਾਰੰਟੀ ਕਲਰ ਦੀ। ਇਹ ਨਹੀਂ ਕਿ ਕਲਰ ਦੀ ਗਾਰੰਟੀ ਕੋਈ ਨਹੀਂ, ਦਸ ਦਸ ਸਾਲ ਦੀ ਗਾਰੰਟੀ, ਹਰ ਜਿਹੜਾ ਮਰਜ਼ੀ ਕਲਰ ਲੈ ਲਓ ਤੁਸੀਂ। ਰੋਜ਼ ਗੋਲਡ ਵੀ ਅਵੇਲੇਬਲ ਆਪਣੇ ਕੋਲ। ਸ਼ਾਵਰ ਦੇਖੋ ਸਾਰੇ ਸਾਈਜ਼, ਉਹ ਤੋਂ ਬਾਅਦ ਗੋਲਡਨ ਦੀ ਸਾਰੀ ਅਸੈਸਰੀ ਆਪਣੇ ਕੋਲ ਅਵੇਲੇਬਲ ਹੈ।
ਜੀ। ਸੋ ਜੇ ਕਿਸੇ ਨੇ ਇਹਦੇ ਵਿੱਚੋਂ ਸਿੰਗਲ ਸਿੰਗਲ ਪੀਸ ਲੈਣਾ, ਉਹ ਵੀ ਤੁਸੀਂ ਦੇ ਦੋਗੇ?
ਬਿਲਕੁਲ ਭਾਜੀ, ਕਿਸੇ ਨੂੰ ਸਿੰਗਲ ਪੀਸ ਦੀ ਲੋੜ ਹੈ, ਐਵਰੀਥਿੰਗ ਅਵੇਲੇਬਲ ਹੈ, ਤੁਹਾਨੂੰ ਕੱਲਾ ਕੱਲਾ ਵੀ ਮਿਲ ਜਾਏਗਾ। ਉਸ ਤੋਂ ਬਾਅਦ ਆ ਜਾਂਦੀ ਹੈ ਜੀ ਵਨ ਪੀਸ ਸੀਟਾਂ। ਦੇਖੋ ਸਾਡੇ ਕੋਲ ਆ ਦਸ ਸਾਲ ਦੀ ਗਾਰੰਟੀ ਹੈ, ਇਹ ਤੁਹਾਨੂੰ ਪੈਂਤੀ ਸੌ ਰੁਪਏ ਹੀ ਦੇਵਾਂਗੇ। ਆ ਦੇਖੋ ਦਸ ਇਅਰਸ ਗਾਰੰਟੀ ਲਿਖਿਆ ਹੋਇਆ, ਕੋਈ ਇਹ ਨਹੀਂ ਕਿ ਆਪਾਂ ਤੁਹਾਨੂੰ ਝੂਠ ਵਾਲਾ ਕੋਈ ਕੰਮ ਨਹੀਂ। ਉਸ ਤੋਂ ਬਾਅਦ ਆ ਜਾਂਦਾ ਸਕੁਏਅਰ ਮਾਡਲ, ਕਿਊਬਿਕਸ ਮਾਡਲ ਇਹਨੂੰ ਕਹਿੰਦੇ ਅਸੀਂ, ਇਹ ਚਾਰ ਹਜ਼ਾਰ ਰੁਪਏ ਦਾ ਪੈਂਦਾ, ਇਹਦੀ ਵੀ ਦਸ ਸਾਲ ਦੀ ਗਾਰੰਟੀ ਹੈ। ਕਿਸੇ ਨੇ ਆਹ ਮਾਡਲ ਲੈਣਾ ਵਾ, ਇਹ ਪੰਤਾਲੀ ਸੌ ਰੁਪਏ ਦਾ ਪਏਗਾ, ਦਸ ਸਾਲ ਦੀ ਗਾਰੰਟੀ। ਇਹਦੇ ਨਾਲ ਵਾਸ਼ ਬੇਸਿਨ ਸੇਮ ਮੈਚਿੰਗ ਕਰਕੇ ਕਿਸੇ ਨੇ ਲੈਣਾ, ਅਸੀਂ ਸੋਲਾਂ ਸੌ ਰੁਪਏ ਦਾ ਦੇਵਾਂਗੇ। ਕਿਸੇ ਨੂੰ ਟੇਬਲ ਟੌਪ ਚਾਹੀਦਾ ਪੱਚੀ ਸੌ ਰੁਪਏ ਦਾ, ਆਹ ਦੇਖੋ ਵੱਡਾ ਸਾਈਜ਼ ਵੀ ਤੁਹਾਨੂੰ ਪੱਚੀ ਸੌ ਰੁਪਏ ਦਾ ਦੇ ਦਾਂਗੇ, ਜਿੰਨੇ ਮਰਜ਼ੀ ਪੀਸ ਲਿਆਇਓ। ਉਸ ਤੋਂ ਬਾਅਦ ਆ ਜਾਂਦੀਆਂ ਵੈਕਿਊਮ ਸੀਟਾਂ, ਮਾਰਕੀਟ ਤੁਹਾਨੂੰ ਗਿਆਰਾਂ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ। ਇਹ ਘੁੰਮ ਕੇ ਪਾਣੀ ਜਾਂਦਾ ਇਹਦੇ ਵਿੱਚ, ਦੇਖੋ ਵੈਕਿਊਮ ਸੀਟ ਕਹਿੰਦੇ ਇਹਨੂੰ ਆਪਾਂ। ਇਹ ਤੁਹਾਨੂੰ ਪਚਵੰਜਾ ਸੌ ਰੁਪਏ ਦੀ ਪਏਗੀ ਰਾਊਂਡ ਮਾਡਲ। ਕਿਸੇ ਨੂੰ ਸਕੁਏਅਰ ਮਾਡਲ ਚਾਹੀਦਾ, ਇਹ ਪੈਂਹਠ ਸੌ ਰੁਪਏ ਦੀ ਵੈਕਿਊਮ ਸੀਟ। ਉਸ ਤੋਂ ਬਾਅਦ ਮਿਲੀ ਕੈਨ ਦੀ ਹੈ, ਇਹਦੀ ਦਸ ਸਾਲ ਦੀ ਗਾਰੰਟੀ ਹੈ ਇਹਨਾਂ ਦੀ, ਇਹ ਵੀ ਤੁਹਾਨੂੰ ਪਏਗੀ ਪਝੱਤਰ ਸੌ ਰੁਪਏ ਦੀ ਆਪਾਂ ਦਵਾਂਗੇ ਤੁਹਾਨੂੰ। ਜੈਗੁਆਰ ਦੀ ਸਾਡੇ ਕੋਲ ਸਾਰੀ ਆਈਟਮ ਅਵੇਲੇਬਲ ਆ, table top, single lever, bath accessory, wall mounted, long nose ਦੀ ਸਾਰੀ ਰੇਂਜ ਅਵੇਲੇਬਲ ਆ।
ਐਡੀਵੇਅਰ ਵੱਡਾ ਬ੍ਰਾਂਡ ਆ, ਸ਼ਾਵਰ ਬਾਜ਼ਾਰ 'ਚ ਪੈਂਤੀ ਹਜ਼ਾਰ, ਚਾਲੀ ਹਜ਼ਾਰ, ਪੰਤਾਲੀ ਪੰਤਾਲੀ ਹਜ਼ਾਰ 'ਚ ਵਿਕਦਾ, ਇਹਦਾ ਰੇਟ ਦੱਸੋ।
ਬਿਲਕੁਲ ਭਾਜੀ, ਦੇਖੋ ਭਾਜੀ ਇਹ ਕਲਰ ਤੁਹਾਨੂੰ ਬਲੈਕ ਕਲਰ ਤੁਹਾਨੂੰ ਸਾਢੇ ਅਠਾਰਾਂ ਹਜ਼ਾਰ ਰੁਪਏ ਦਾ ਦੇਵਾਂਗੇ ਸ਼ਾਵਰ ਪੈਨਲ। ਕਿਸੇ ਨੇ ਬਲੈਕ ਮੈਟ ਲੈਣਾ, ਸੈਰਾ ਕੰਪਨੀ ਦਾ, ਦਸ ਸਾਲ ਦੀ ਗਾਰੰਟੀ ਇਹਦੀ, ਇਹ ਤੁਹਾਨੂੰ ਅਸੀਂ ਸਾਢੇ ਬਾਈ ਹਜ਼ਾਰ ਰੁਪਏ ਦਾ ਲਾਵਾਂਗੇ। ਓਰੀਐਂਟ ਦੀ ਲੌਂਗ ਨੋਜ਼ ਪੈਂਦੀ ਹੈ ਸਾਢੇ ਅੱਠ ਸੌ ਰੁਪਏ ਦੀ, ਦਸ ਸਾਲ ਦੀ ਗਾਰੰਟੀ, ਪੌਣੀ ਡਿਸਕ ਇਹਦੇ ਵਿੱਚ।
ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆਏ ਵਧੀਆ। ਕਿਸੇ ਨੂੰ ਕਲਰ ਰੇਂਜ ਚਾਹੀਦੀ ਓਰੀਐਂਟ 'ਚ, ਉਹ ਵੀ ਅਵੇਲੇਬਲ ਹੈ ਅਠਾਰਾਂ ਸੌ ਪੰਜਾਹ ਰੁਪਏ ਦੀ। Golden colour, rose gold spout ਵੀ ਅਵੇਲੇਬਲ ਨੇ। ਸ਼ਾਵਰ ਤੁਹਾਨੂੰ ਅੱਠ ਇੰਚੀ ਪਏਗਾ ਸਾਢੇ ਗਿਆਰਾਂ ਸੌ, ਛੋਟਾ ਪਏਗਾ ਸਾਢੇ ਸੱਤ ਸੌ ਦਾ।
ਅਸੈਸਰੀ ਵੀ ਤੁਹਾਨੂੰ ਹਰ ਤਰ੍ਹਾਂ ਦੀ ਮਿਲ ਜਾਣੀ। ਤੁਸੀਂ ਬਲੈਕ ਦੇ ਵਿੱਚ ਅਸੈਸਰੀ ਲੈਣੀ ਆ, ਗੋਲਡਨ ਲੈਣੀ ਆ, ਵਾਈਟ ਲੈਣੀ ਆ, ਇਹ ਵੀ ਬੜੇ ਸੋਹਣੇ ਸੋਹਣੇ ਪੀਸ ਤੁਹਾਨੂੰ ਮਿਲ ਜਾਣੇ ਹੈਗੇ ਆ।
ਬਿਲਕੁਲ ਭਾਜੀ, ਇਹ ਇਹ ਭਾਜੀ ਡਸਟਬਿਨ ਸੈੱਟ ਹੈਗਾ, ਡਸਟਬਿਨ ਕਹਿੰਦੇ ਇਹਨੂੰ। ਇਹ ਡਿਸਪੈਂਸਰ ਆ ਜਾਂਦਾ, ਬਰਸ਼ ਹੋਲਡਰ ਆ ਜਾਂਦਾ। ਇਹ ਪੂਰਾ ਸੈੱਟ ਤੁਹਾਨੂੰ ਪੈਂਦਾ ਸੋਲਾਂ ਸੌ ਪੰਜਾਹ ਰੁਪਏ ਦਾ।
ਸੋ ਤੁਸੀਂ ਦੇਖੋ, ਟੇਬਲ ਟੌਪ ਵੀ ਐਡੀਵੇਅਰ ਦੇ ਵੱਡੇ ਬ੍ਰਾਂਡ ਆ, ਬੜੇ ਸੋਹਣੇ ਸੋਹਣੇ ਗੋਲਡਨ, ਵਾਈਟ, ਸਾਈਜ਼ ਵੀ ਇਹਦੇ ਵਿੱਚ ਤੁਹਾਨੂੰ ਸਾਰੇ ਮਿਲ ਜਾਣੇ ਆ।
ਸਾਡੇ ਕੋਲ ਲੋਨ ਸ਼ੁਰੂ ਹੋ ਜਾਂਦੀ ਤਿੰਨ ਸੌ ਰੁਪਏ ਤੋਂ, ਸਕੁਏਅਰ ਮਾਡਲ ਪਏਗਾ ਤਿੰਨ ਸੌ ਅੱਸੀ ਰੁਪਏ। ਫਿਰ ਕਿਸੇ ਨੇ ਲੀਵ ਰੇਂਜ ਲੈਣੀ ਚਾਰ ਸੌ ਅੱਸੀ। ਫਿਰ ਉਸ ਤੋਂ ਬਾਅਦ ਐਡੀਵੇਅਰ ਦੀ ਆ ਜਾਂਦੀ, ਦੇਖੋ ਇਹ ਚਾਰ ਸੌ ਰੁਪਏ ਦੀ ਰੇਂਜ ਹੈ। ਦੇਖੋ ਐਡੀਵੇਅਰ ਕੰਪਨੀ। ਦੇਖੋ ਬਲੈਕ ਕਲਰ ਦੀ ਸੀਟ ਚਾਹੀਦੀ ਕਿਸੇ ਨੂੰ, ਪਚਾਸੀ ਸੌ ਰੁਪਏ ਦਵਾਂਗੇ, ਦਸ ਸਾਲ ਦੀ ਗਾਰੰਟੀ ਕਲਰ ਦੀ। ਤੋਂ ਆ ਜਾਂਦੀ ਫੁੱਲ ਗੋਲਡਨ, ਦੇਖੋ ਗੋਲਡਨ ਕਲਰ ਹੈ। ਆ ਦੇਖੋ ਇਹ ਵੀ ਬਹੁਤ ਸੋਹਣਾ ਕਲਰ ਹੈ, ਇਹ ਤੁਹਾਨੂੰ ਸਾਢੇ ਬਾਈ ਹਜ਼ਾਰ ਰੁਪਏ ਦੀ ਅਸੀਂ ਦਵਾਂਗੇ। ਕਿਸੇ ਨੂੰ ਚਾਕਲੇਟ ਬਰਾਊਨ ਕਲਰ ਚਾਹੀਦਾ, ਰੋਜ਼ ਗੋਲਡ ਦੇ ਨਾਲ ਲਗਾਉਣਾ, ਇਹ ਸਾਢੇ ਗਿਆਰਾਂ ਹਜ਼ਾਰ ਦੀ। ਕਿਸੇ ਨੂੰ ਗ੍ਰੇ ਬਲੈਕ ਸੀਟ ਚਾਹੀਦੀ, ਇਹ ਵੀ ਲੇਟੈਸਟ ਕਲਰ ਆਇਆ, ਦੇਖੋ ਗ੍ਰੇ ਕਲਰ ਪਲੱਸ ਬਲੈਕ, ਇਹ ਵੀ ਤੁਹਾਨੂੰ ਅਸੀਂ ਪਚਾਸੀ ਸੌ ਰੁਪਏ ਦਵਾਂਗੇ। ਕਿਚਨ ਦੀਆਂ ਟੂਟੀਆਂ ਸਾਰੀਆਂ ਸ਼ਾਵਰ ਵਾਲੀਆਂ, ਦੇਖੋ ਜਿੱਦਾਂ ਮਰਜ਼ੀ ਤੁਸੀਂ ਇੱਧਰ ਉੱਧਰ ਘੁਮਾ ਸਕਦੇ ਹੋ। ਇਹ ਤੁਹਾਨੂੰ ਪਚਵੰਜਾ ਸੌ ਰੁਪਏ ਦੀ ਪਏਗੀ। ਇਹ 'ਚ ਸਿਲਵਰ ਕਲਰ ਵੀ ਅਵੇਲੇਬਲ ਹੈ। ਕਿਸੇ ਨੂੰ ਇੱਦਾਂ ਦਾ ਮਿਕਸਰ ਚਾਹੀਦਾ ਸ਼ਾਵਰ ਵਾਲਾ, ਇਹ ਵੀ ਅਵੇਲੇਬਲ। ਬਲੈਕ ਕਲਰ ਵੀ ਮਿਲ ਜਾਏਗਾ, ਰੋਜ਼ ਗੋਲਡ ਵੀ ਮਿਲ ਜਾਏਗਾ, ਗੋਲਡਨ ਵੀ ਮਿਲ ਜਾਏਗਾ। ਦੇਖੋ ਸਾਰੇ ਵਧੀਆ। ਕਿਸੇ ਨੂੰ ਨਾਰਮਲ ਬਜਟ 'ਚ ਚਾਹੀਦੀ ਹੈ, ਇਹ ਅਠਾਈ ਸੌ ਰੁਪਏ ਦੀ ਪਏਗੀ। ਦੇਖੋ ਵੱਡਾ ਸਾਈਜ਼ ਹੈ, ਇੱਧਰ ਮਰਜ਼ੀ ਨੂੰ ਘੁਮਾ ਲਓ। ਵਾਲ ਮਾਊਂਟਡ ਕਿਚਨ ਦੀ ਟੂਟੀਆਂ ਵੀ ਸਾਰੀਆਂ ਅਵੇਲੇਬਲ ਹੈ, ਐਕਸਲ ਕੰਪਨੀ, ਦਸ ਸਾਲ ਦੀ ਗਾਰੰਟੀ ਇਹਨਾਂ ਦੀ।
ਸੋ ਕਿਚਨ ਸਿੰਕ ਦੇ ਵਿੱਚ ਵੀ ਦੱਸੋ ਵੀ ਜਦੋਂ ਆਪਾਂ ਭਾਂਡੇ ਧੋਣੇ ਆ, ਖੜਕਾ ਨਾ ਹੋਵੇ, ਆਵਾਜ਼ਾਂ ਨਾ ਹੋਣ।
ਕਿਚਨ ਸਿੰਕ ਤੁਹਾਨੂੰ ਪਏਗਾ ਜੀ, ਆ ਦੇਖੋ ਚੌਵੀ ਅਠਾਰਾਂ ਮਿਲ ਜਾਏਗਾ, ਸਤਾਰਾਂ ਸੌ ਪੰਜਾਹ ਰੁਪਏ ਦਾ ਪੈਂਦਾ। ਕਿਸੇ ਨੂੰ ਵੱਡਾ ਸਾਈਜ਼ ਚਾਹੀਦਾ, ਉਹ ਵੀ ਅਵੇਲੇਬਲ ਹੈ, ਬਲੈਕ ਕਲਰ ਵੀ ਮਿਲ ਜਾਏਗਾ। ਚਾਹ ਦੇਖੋ ਟੇਬਲ ਟੌਪ ਸਾਈਜ਼ ਜਿੱਦਾਂ ਸਟਾਰਟਿੰਗ ਪੈ ਜਾਂਦੀ ਜੀ, ਆ ਦੇਖੋ ਇਹ ਪੈਂਤੀ ਸੌ ਰੁਪਏ ਦਾ ਇਕੱਲਾ ਟੇਬਲ ਟੌਪ ਪੈਂਦਾ। ਕਿਸੇ ਨੂੰ ਵੱਡਾ ਸਾਈਜ਼ ਚਾਹੀਦਾ ਪੰਤਾਲੀ ਸੌ, ਕਿਸੇ ਨੂੰ ਬੱਤੀ ਇੰਚੀ ਸਾਈਜ਼ ਚਾਹੀਦਾ ਤਿੰਨ ਫੁੱਟ ਦਾ, ਇਹ ਪਏਗਾ ਤੁਹਾਨੂੰ ਸਿਰਫ ਪੈਂਹਠ ਸੌ ਰੁਪਏ ਦਾ।
ਚਾਹੇ ਤੁਸੀਂ ਵੱਡਾ ਬਾਥਰੂਮ ਬਣਾਉਂਦੇ ਹੋ, ਛੋਟਾ ਬਣਾਉਂਦੇ ਹੋ, ਮੀਡੀਅਮ ਬਣਾਉਂਦੇ ਹੋ, ਤੇ ਰੇਟ ਬੜਾ ਜੈਨੂਅਨ ਹੈਗਾ। ਬਾਜ਼ਾਰ 'ਚ ਪੰਦਰਾਂ ਅਠਾਰਾਂ ਹਜ਼ਾਰ ਤੋਂ ਘੱਟ ਨਹੀਂ, ਬਾਰੇ ਪਝੱਤਰ ਸੌ ਰੁਪਏ ਦੇ ਵਿੱਚ ਦੇਵਾਂਗੇ। ਰੰਗ ਤੁਸੀਂ ਇਹ 'ਚੋਂ ਜਿਹੜਾ ਮਰਜ਼ੀ ਲੈ ਜਾਓ।
ਐਲ ਈ ਡੀ ਮਿਰਰ ਆਏ ਜੈਗੁਆਰ ਕੰਪਨੀ ਦੇ, ਦੇਖੋ ਵੱਡਾ ਸਾਈਜ਼ ਵੀ ਅਵੇਲੇਬਲ ਹੈ, ਇਹ 'ਚ ਤਿੰਨ ਕਲਰ ਹੈਗੇ ਇਹਦੇ ਵਿੱਚ, ਦੇਖੋ ਚੇਂਜ ਹੁੰਦੇ ਕਲਰ। ਉਸ ਤੋਂ ਬਾਅਦ ਵੱਡਾ ਓਵਲ ਵੀ ਮਿਲ ਜਾਏਗਾ, ਇਹ ਤੁਹਾਨੂੰ ਪਏਗਾ ਅਠੱਤੀ ਸੌ ਰੁਪਏ ਦਾ। ਕਿਸੇ ਨੂੰ ਛੋਟਾ ਸਾਈਜ਼ ਚਾਹੀਦਾ, ਇਹ ਪਏਗਾ ਤੁਹਾਨੂੰ ਦੋ ਦੋ ਹਜ਼ਾਰ ਰੁਪਏ ਦਾ। ਪਹਿਲਾਂ ਤੁਹਾਨੂੰ ਵਾਸ਼ਬਿਨ ਦਿਖਾਉਂਦੇ ਆ, ਦੇਖੋ ਵੱਡਾ ਸਕੁਏਅਰ ਮਾਡਲ ਪਏਗਾ ਬੱਤੀ ਸੌ ਰੁਪਏ। ਕਿਸੇ ਨੂੰ ਗੋਲ ਚਾਹੀਦੇ ਆ ਪੱਚੀ ਪੱਚੀ ਸੌ ਦੇ ਆ, ਜਿੰਨੇ ਮਰਜ਼ੀ ਲੈ ਜਾਓ ਸਾਡੇ ਕੋਲ। ਇਹ 'ਚ ਘੱਟੋ ਘੱਟ ਪੰਜਾਹ ਮਾਡਲ ਹੈਗੇ ਸਾਡੇ ਕੋਲ, ਜਿਹੜੇ ਮਰਜ਼ੀ ਲੈ ਜਾਓ ਪੱਚੀ ਸੌ ਰੁਪਏ। ਇਹਦੇ ਉੱਤੇ ਟੈਪਸ ਲੱਗਦੀਆਂ ਇਹ ਵਾਲੀਆਂ, ਕਿਸੇ ਨੂੰ ਟੈਪ ਚਾਹੀਦੀਆਂ, ਦੇਖੋ ਆਹ ਸਿੰਗਲ ਲੀਵਰ ਆ ਗਿਆ, ਦਸ ਸਾਲ ਦੀ ਗਰੰਟੀ ਇਹਨਾਂ ਦੀ। ਕਿਸੇ ਨੂੰ ਬਲੈਕ ਕਲਰ ਚਾਹੀਦਾ, ਐਸ ਓਵਲ ਮਿਲ ਜਾਏਗਾ, ਦੇਖੋ ਇਹ ਚੌਵੀ ਸੌ ਰੁਪਏ ਦਾ ਪੈਂਦਾ। ਕਿਸੇ ਨੂੰ ਕਿਊਬਿਕਸ ਮਾਡਲ ਚਾਹੀਦਾ, ਇਹ ਅਠਾਰਾਂ ਸੌ ਰੁਪਏ ਦਾ ਪਏਗਾ। ਦੇਖੋ ਐਡੀਵੇਅਰ ਕੰਪਨੀ ਹੈ, ਦਸ ਸਾਲ ਦੀ ਗਰੰਟੀ ਇਹਨਾਂ ਦੀ, ਸਕੁਏਅਰ ਮਾਡਲ ਵੀ ਮਿਲ ਜਾਏਗਾ, ਸਾਰੀ ਰੇਂਜ ਅਵੇਲੇਬਲ ਹੈ। ਕਿ ਵਾਲ ਹੈਂਗ ਸੀਟ ਤੁਹਾਨੂੰ ਪਏਗੀ ਦਸ ਸਾਲ ਦੀ ਗਰੰਟੀ ਹੈ, ਪੈਂਤੀ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਆਪਣੇ ਕੋਲ। ਮਾਰਕੀਟ ਤੁਹਾਨੂੰ ਸੱਤ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ। ਇਹ 'ਚ ਸਕੁਏਅਰ ਮਾਡਲ ਲੈ ਲਓ, ਪੰਤਾਲੀ ਸੌ ਰੁਪਏ ਦਾ ਪਏਗਾ ਤੁਹਾਨੂੰ, ਇਹਦੀ ਵੀ ਦਸ ਸਾਲ ਦੀ ਗਰੰਟੀ ਹੈ। ਉਸ ਤੋਂ ਬਾਅਦ ਇੱਕ ਆਹ ਸੀਰੀਜ਼ ਆਉਂਦੀ ਪਚਵੰਜਾ ਸੌ, ਏਰੋਸ ਕੰਪਨੀ ਹੈ, ਦਸ ਸਾਲ ਦੀ ਗਰੰਟੀ ਹੈ।
ਉਸ ਤੋਂ ਬਾਅਦ ਜੈਟ ਵਾਲੀ ਕਿਸੇ ਨੂੰ ਚਾਹੀਦੀ ਹੈ, ਸੌਨਸੀਰਾ ਕੰਪਨੀ ਦੀ ਹੈ, ਇਹ ਪਏਗੀ ਤੁਹਾਨੂੰ ਪਝੱਤਰ ਸੌ ਰੁਪਏ ਦੀ। ਕਿਸੇ ਨੂੰ ਕਲਰ ਮਾਡਲ ਚਾਹੀਦਾ ਪਚਾਸੀ ਸੌ ਦਾ। ਜੈਗੁਆਰ ਦੀ ਪੈਂਦੀ ਅੱਠ ਹਜ਼ਾਰ ਰੁਪਏ ਦੀ ਪੈਂਦੀ, ਜੈਗੁਆਰ ਕੰਪਨੀ ਦੀ, ਦਸ ਸਾਲ ਦੀ ਇਹਦੀ ਗਰੰਟੀ ਹੈ। ਕਿਸੇ ਨੂੰ ਸਕੇਅਰ ਮਾਡਲ ਚਾਹੀਦਾ, ਉਹ ਵੀ ਜੈਗੁਆਰ 'ਚ ਅਵੇਲੇਬਲ ਹੈ, ਸਾਢੇ ਦਸ ਹਜ਼ਾਰ ਦਾ ਪੈਂਦਾ। ਉਸ ਤੋਂ ਬਾਅਦ ਬਲੈਕ ਕਲਰ ਮਿਲ ਜਾਏਗਾ ਤੁਹਾਨੂੰ, ਦੇਖੋ ਪਚਾਸੀ ਸੌ ਰੁਪਏ ਦਾ ਪਏਗਾ। ਜੈਗੁਆਰ 'ਚ ਗੋਲਡਨ ਕਲਰ ਵੀ ਅਵੇਲੇਬਲ ਹੈ, ਗੋਲਡਨ ਕਲਰ ਤੁਹਾਨੂੰ ਪਏਗਾ ਸਾਢੇ ਚੌਦਾਂ ਹਜ਼ਾਰ। ਵੈਨਿਟੀ ਜਿੱਦਾਂ ਬੱਤੀ ਇੰਚੀ ਮਹਾਰਾਜਾ ਸਟਾਈਲ, ਦੇਖੋ ਸਭ ਤੋਂ ਟੌਪ ਐਂਡ ਮਾਡਲ ਚੱਲ ਰਿਹਾ ਅੱਜ ਕੱਲ੍ਹ, ਇਹ ਪਚਾਸੀ ਸੌ ਰੁਪਏ ਦਾ ਪੈਂਦਾ। ਇਹਦੇ ਵਿੱਚ ਤੁਸੀਂ ਕਲਰ ਜਿਹੜਾ ਮਰਜ਼ੀ ਕਲਰ ਲੈ ਲਓ, ਬਰਾਊਨ ਲੈ ਲਓ, ਸਿਲਵਰ ਲੈ ਲਓ, ਗੋਲਡਨ ਲੈ ਲਓ, ਤੁਹਾਨੂੰ ਇਹ ਸਾਰੇ ਪਚਾਸੀ ਸੌ ਦੀ ਰੇਂਜ ਸਿੰਪਲ ਵਾਸ਼ਬਿਨ ਦੇ ਨਾਲ। ਬਾਥ ਐਕਸੈਸਰੀ ਦੇਖੋ ਸਾਡੇ ਕੋਲ ਅਠਾਰਾਂ ਸੌ ਰੁਪਏ ਤੋਂ ਸੈੱਟ ਸ਼ੁਰੂ ਹੋ ਜਾਂਦਾ। ਸਕੇਅਰ ਮਾਡਲ ਲੈ ਲਓ, ਬਾਈ ਸੌ ਰੁਪਏ ਦਾ ਪੈਂਦਾ, ਗਲਾਸ ਵਾਲਾ ਅਠਾਈ ਸੌ ਦਾ ਪੈਂਦਾ। ਇਹਦੇ 'ਚ ਸਕੇਅਰ ਵੀ ਅਵੇਲੇਬਲ ਹੈ। ਆ ਨੈਕਸਾ ਦੇ ਦੇਖੋ ਕਿੰਨੇ ਕਲਰ ਆਏ ਆ, golden colour, rose gold, black, ਸਾਰੇ ਹੀ ਆਪਣੇ ਕੋਲ। ਡਿਸਪੈਂਸਰ ਦੀ ਰੇਂਜ ਬਹੁਤ ਹੈ ਗਲਾਸ ਵਾਲੀ। ਉਹ ਤੋਂ ਬਾਅਦ ਪੇਪਰ ਹੋਲਡਰ ਦੀ ਰੇਂਜ ਬਹੁਤ ਹੈਗੀ ਆਪਣੇ ਕੋਲ। ਆ ਕਿਸੇ ਨੂੰ ਟੋਇਲਟ ਬਰਸ਼ ਹੋਲਡਰ ਚਾਹੀਦੇ, ਉਹ ਵੀ ਸਾਰੇ ਕਲਰ ਅਵੇਲੇਬਲ ਨੇ। ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆਏ ਆ। ਟਾਵਲ ਰੈਕ ਵੀ ਅਵੇਲੇਬਲ ਆ ਆਪਣੇ ਕੋਲ, ਸਾਰੇ ਕਲਰ ਇਹ 'ਚ ਅਵੇਲੇਬਲ ਨੇ। ਵੱਡੇ ਸ਼ਾਵਰ ਚਾਹੀਦੇ ਬਾਰਾਂ ਇੰਚੀ, ਸਾਡੇ ਕੋਲ ਦੋ ਫੁੱਟ ਤੱਕ ਸ਼ਾਵਰ ਅਵੇਲੇਬਲ ਹੈ। ਹੈਂਡ ਸ਼ਾਵਰ ਦੀ ਰੇਂਜ ਦੇਖੋ, ਸਾਡੇ ਕੋਲ ਸਾਰੇ ਕਲਰ ਅਵੇਲੇਬਲ ਨੇ, black, golden, rose gold. Paper holder ਦੀ ਰੇਂਜ ਬਹੁਤ ਅਵੇਲੇਬਲ ਹੈ ਸਾਡੇ ਕੋਲ, ਸੌ ਰੁਪਏ ਤੋਂ ਪੇਪਰ ਹੋਲਡਰ ਸ਼ੁਰੂ ਹੋ ਜਾਂਦਾ ਦੇਖੋ। ਫਿਰ ਆ ਜਾਂਦੀ ਜੀ ਵੈਨਿਟੀ ਸਟਾਰਟਿੰਗ ਰੇਂਜ। ਇਹ ਸਾਡੇ ਕੋਲ ਤੁਹਾਨੂੰ ਮਾਰਕੀਟ ਅੱਠ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ, ਅਸੀਂ ਤੁਹਾਨੂੰ ਦੇਵਾਂਗੇ ਚਾਰ ਹਜ਼ਾਰ ਰੁਪਏ ਦੀ, ਟੈਪ ਦਾ ਪ੍ਰਾਈਸ ਐਕਸਟਰਾ ਹੋਏਗਾ। ਫਿਰ ਆ ਜਾਂਦੀ ਸਟੀਲ ਦੀ ਵੈਨਿਟੀ, ਤੁਹਾਨੂੰ ਇਹ ਬੱਤੀ ਇੰਚੀ ਸਾਢੇ ਤੇਰਾਂ ਹਜ਼ਾਰ। ਇਹ 'ਚ ਛੋਟਾ ਸਾਈਜ਼ ਵੀ ਆ, ਫੁੱਲ ਸਟੀਲ ਹੈ ਦਾ ਕੋਈ ਮਾਰਕੀਟ ਸਟੀਲ ਮੰਗਦੇ ਆ, ਇਹ ਤੁਹਾਨੂੰ ਅਸੀਂ ਦੇਵਾਂਗੇ ਸਾਢੇ ਦਸ ਹਜ਼ਾਰ ਰੁਪਏ ਦੀ। ਫਿਰ ਬਾਥ ਐਕਸੈਸਰੀ ਆ ਜਾਂਦੀ ਜੀ ਬਲੈਕ ਕਲਰ ਦੀ, ਇਹ ਪੰਜ ਪੀਸ ਦਾ ਸੈੱਟ ਹੈ, ਬੱਤੀ ਸੌ ਰੁਪਏ ਦਾ ਪੈਂਦਾ, ਜਿੱਥੇ ਮਰਜ਼ੀ ਤੁਸੀਂ ਰੇਟ ਪਤਾ ਕਰ ਸਕਦੇ ਹੋ। ਐਂਟੀਕ ਕਲਰ ਵੀ ਅਵੇਲੇਬਲ ਹੈ ਇਹਦੇ ਵਿੱਚ, ਰੋਜ਼ ਗੋਲਡ ਵੀ ਮਿਲ ਜਾਏਗਾ, ਗੋਲਡਨ ਵੀ, ਸਾਰੇ ਬੱਤੀ ਸੌ ਰੁਪਏ ਰੇਂਜ, ਪੰਜ ਪੀਸ ਹੁੰਦੇ ਇਹ 'ਚ। ਦਾ ਸੋਪ ਡਿਸ਼ ਹੋ ਗਈ, ਬਰੱਸ਼ ਹੋਲਡਰ, ਟਾਵਰਿੰਗ ਹੁੱਕ ਤੇ ਟਾਵਲ ਰੋਡ। ਇਹ 'ਚ ਪੇਪਰ ਹੋਲਡਰ ਵੀ ਮਿਲ ਜਾਏਗਾ, ਉਹਦੇ ਪ੍ਰਾਈਸ ਐਕਸਟਰਾ ਹੋਣਗੇ, ਸਾਢੇ ਗਿਆਰਾਂ ਸੌ ਰੁਪਏ ਰੇਂਜ ਹੈ।
ਜਿਹੜੇ ਸਾਡੇ ਦਰਸ਼ਕ ਅੱਜ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਗੇ, ਪਹਿਲੇ ਗਿਆਰਾਂ ਭੈਣ ਭਰਾਵਾਂ ਨੂੰ ਆਹ ਬਾਥ ਸੈੱਟ ਅਸੀਂ ਬਿਲਕੁਲ ਫ੍ਰੀ ਦੇਵਾਂਗੇ, ਇੱਕ ਰੁਪਈਆ ਵੀ ਲੈਣਾ। ਵੀਡੀਓ ਸ਼ੇਅਰ ਕਰ ਦਿਓ, ਸ਼ੇਅਰ ਕਰਕੇ ਚੰਗਾ ਕਮੈਂਟ ਕਰ ਦਿਓ, ਸਾਨੂੰ ਸਕਰੀਨਸ਼ਾਟ ਭੇਜ ਦਿਓ। ਤੁਹਾਨੂੰ ਆ ਜਿਹੜੇ ਗਿਆਰਾਂ ਸਾਡੇ ਪਹਿਲੇ ਵਿਨਰ ਹੈਗੇ ਆ, ਉਹਨਾਂ ਨੂੰ ਇਹ ਬਾਥ ਸੈੱਟ ਆਪਾਂ ਬਿਲਕੁਲ ਫ੍ਰੀ ਦੇਣੇ ਹੈਗੇ ਆ। ਸਾਰਿਆਂ ਦਾ ਫਾਇਦਾ, ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰੋਗੇ, ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਆ। ਪੰਦਰਾਂ ਹਜ਼ਾਰ ਰੁਪਏ ਤੋਂ ਸਿੰਪਲ ਬਾਥਰੂਮ ਤਿਆਰ ਕਰਾਂਗੇ, ਪੈਂਤੀ ਹਜ਼ਾਰ ਰੁਪਏ ਦੇ ਵਿੱਚ ਜੈਗੁਆਰ ਵਾਲਾ ਬਾਥਰੂਮ ਤਿਆਰ ਕਰਾਂਗੇ, ਚਾਲੀ ਹਜ਼ਾਰ ਰੁਪਏ ਦੇ ਵਿੱਚ ਲਗਜ਼ਰੀ ਬਾਥਰੂਮ, ਚਾਹੇ ਰੋਜ਼ ਗੋਲਡ, ਚਾਹੇ ਤੁਸੀਂ ਗੋਲਡ ਬਣਾਉਣਾ, ਚਾਹੇ ਤੁਸੀਂ ਬਲੈਕ ਬਣਾਉਣਾ, ਚਾਹੇ ਬਣਾਉਣਾ ਗ੍ਰੇ, ਉਹ ਵੀ ਤਿਆਰ ਕਰਕੇ ਦੇਵਾਂਗੇ। ਤੁਹਾਡਾ ਬਜਟ ਘੱਟ ਹੈਗਾ, ਤੁਹਾਡੇ ਤੁਸੀਂ ਸਿਰਫ ਚਾਲੀ ਹਜ਼ਾਰ ਰੁਪਏ ਸਾਡੇ ਕੋਲ ਲੈ ਕੇ ਆਓ, ਚਾਲੀ ਹਜ਼ਾਰ ਰੁਪਏ ਦੇ ਵਿੱਚ ਦੋ ਬਾਥਰੂਮ ਇੱਕ ਰਸੋਈ ਤੁਹਾਨੂੰ ਅਸੀਂ ਤਿਆਰ ਕਰਕੇ ਦਵਾਂਗੇ। ਇਸ ਗੱਲ ਦੀ ਗਾਰੰਟੀ ਹੈਗੀ ਆ, ਟਾਈਲਾਂ ਲੱਗਣ ਤੋਂ ਬਾਅਦ ਵਾਲਾ ਸਮਾਨ। ਇੱਕ ਲੱਖ ਰੁਪਏ ਦੀ ਸ਼ਾਪਿੰਗ ਕਰੋ, ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ, ਨਾਲ ਤੁਹਾਨੂੰ ਵਾਟਰ ਫਿਲਟਰ ਜਾਂ ਗੀਜ਼ਰ ਅਸੀਂ ਫ੍ਰੀ ਦੇਵਾਂਗੇ। ਜਿਹੜੇ ਸਾਡੇ ਭੈਣ ਭਰਾ ਬਾਹਰ ਬੈਠੇ ਆ ਨਾ, ਬਾਹਰਲੀਆਂ ਕੰਟਰੀਆਂ 'ਚ ਬੈਠੇ ਆ, ਤੁਸੀਂ ਉਹਨਾਂ ਦੀ ਕਿੱਦਾਂ ਮਦਦ ਕਰਦੇ ਆ ਕਿ ਉਹ ਬਾਹਰੋਂ ਬੈਠ ਕੇ ਵੀ ਇਸ ਸਟੋਰ ਤੋਂ ਸ਼ਾਪਿੰਗ ਕਰ ਸਕਦੇ ਆ?
ਹਾਂਜੀ ਬਿਲਕੁਲ ਭਾਜੀ, ਅਸੀਂ ਉਹਨਾਂ ਲਈ ਇਹ ਸੁਜੈਸਟ ਕਰਦੇ, ਤੁਸੀਂ ਪਲੰਬਰ ਕੋ ਸਮਾਨ ਲਿਖਾ ਕੇ ਸਾਨੂੰ WhatsApp ਕਰਨਾ, ਤੁਹਾਨੂੰ ਅਸੀਂ ਪਹਿਲਾਂ ਐਸਟੀਮੇਟ ਭੇਜਾਂਗੇ ਤੁਹਾਡੇ ਨੰਬਰ 'ਤੇ, ਫਿਰ ਤੁਹਾਨੂੰ ਸਮਾਨ ਸਿਲੈਕਟ ਕਰਾਵਾਂਗੇ ਸਾਰਾ, ਤੁਹਾਨੂੰ ਓਕੇ ਲੱਗੇਗਾ, ਅਸੀਂ ਤੁਹਾਡੇ ਐਡਰੈਸ 'ਤੇ ਭੇਜਾਂਗੇ। ਉਸ ਚੀਜ਼ ਦੀ ਜ਼ਿੰਮੇਵਾਰੀ ਸਾਡੀ ਹੈ।
ਤੁਹਾਨੂੰ ਪਹੁੰਚ ਦੇਵਾਂਗੇ, ਘਰ ਚੈੱਕ ਕਰਾ ਕੇ ਆਏਗਾ ਬੰਦਾ ਸਮਾਨ ਸਾਰਾ।
ਸੋ ਗੁਰਮੀਤ ਟ੍ਰੇਡਿੰਗ ਕੰਪਨੀ
ਤੁਸੀਂ ਆਨਲਾਈਨ ਪੇਮੈਂਟ ਵੀ ਕਰ ਸਕਦੇ ਹੋ, ਸਾਰੀ ਆਪਸ਼ਨ ਸਾਡੇ ਕੋਲ ਅਵੇਲੇਬਲ ਆ।
ਸੋ Gurmeet trading company five star rating ਆ, ਲੋਕੀ ਇਹਨਾਂ ਤੇ ਟਰਸਟ ਕਰਦੇ ਆ। ਚਾਹੇ ਤੁਸੀਂ ਲੱਖ ਰੁਪਏ ਦੀ ਸ਼ਾਪਿੰਗ ਕਰ ਲਓ, ਚਾਹੇ ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰ ਲਓ, Saanjh Tv ਵੱਲੋਂ ਫੁੱਲ ਜ਼ਿੰਮੇਵਾਰੀ ਆ, ਤੁਹਾਡੇ ਪੈਸੇ ਸੇਫ ਹੈਗੇ ਆ। ਤੁਸੀਂ ਗੂਗਲ ਪੇ ਕਰ ਸਕਦੇ ਆ, ਤੁਸੀਂ ਕ੍ਰੈਡਿਟ ਕਾਰਡ ਤੋਂ ਕਰ ਸਕਦੇ ਆ, ਡੈਬਿਟ ਕਾਰਡ ਤੋਂ ਕਰ ਸਕਦੇ, ਤੁਸੀਂ ਕੈਸ਼ ਵੀ ਕਰ ਸਕਦੇ ਆ। ਜਿਹੜੀ ਅਸੀਂ ਡਿਲੀਵਰੀ ਤੁਹਾਡੇ ਘਰ ਪਹੁੰਚਾਉਣੀ ਆ, ਉਹ ਟੁੱਟ ਭੱਜ ਦੀ ਜ਼ਿੰਮੇਵਾਰੀ ਵੀ ਬਾਈ ਦੀ ਆ, ਉਹ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਹੈਗੀ ਆ।
ਬਿਲਕੁਲ ਭਾਜੀ।
ਬੇਫਿਕਰ ਹੋ ਕੇ ਤੁਸੀਂ ਸ਼ਾਪਿੰਗ ਕਰ ਸਕਦੇ ਆ। Canada, America, England, New Zealand, Australia, Dubai ਜਾਂ ਯੂਰਪ, ਕਿਸੇ ਵੀ ਕੰਟਰੀ 'ਚ ਬੈਠੇ ਹੋਣ, ਇਹ ਫਿਕਰ ਕਰਨ ਦੀ ਲੋੜ ਨਹੀਂ ਵੀ ਜਦੋਂ ਪਿੰਡ ਜਾਵਾਂਗੇ, ਜਦੋਂ ਸ਼ਹਿਰ ਜਾਵਾਂਗੇ ਵੀ ਸ਼ਾਇਦ ਸਾਡਾ ਉਦੋਂ ਹੀ ਕੋਠੀ ਦਾ ਜਾਂ ਘਰ ਦਾ ਕੰਮ ਸ਼ੁਰੂ ਹੋਣਾ। ਤੇ ਆਪਣੇ ਦੇਸ਼ ਵਿੱਚ ਬੈਠ ਕੇ ਵੀ ਆਪਣੇ ਪੰਜਾਬ ਵਾਲੇ ਘਰ 'ਚ ਕੰਮ ਸ਼ੁਰੂ ਕਰਵਾ ਸਕਦੇ ਆ। ਛੇਤੀ ਆ ਜਾਓ ਜੀ, Gurmeet trading company, opposite Pratap Bagh, Jalandhar ਸ਼ਹਿਰ, ਨੀਅਰ ਰੇਲਵੇ ਸਟੇਸ਼ਨ। ਜੇ ਫਿਰ ਵੀ ਕੋਈ ਗੱਲ ਨਾ ਸਮਝ ਲੱਗੇ, ਇਸ ਨੰਬਰ ਤੇ ਤੁਸੀਂ ਫੋਨ ਕਰ ਸਕਦੇ ਆ।